ਅਸੀਂ ਨਗਲੇ ਪਿੰਡ ਖੜਿਆ। ਨਗਲਾ ਮਾਨਸਾ ਦੇ ਬਠਿੰਡੇ ਦੀ ਹੱਦ ਤੇ ਪੈਂਦਾ ਪਿੰਡ ਹੈ, ਭਾਖੜਾ ਨਹਿਰ ਦੇ ਕੋਲ ਦੀ ਲੰਘਦੀ ਹੈ। ਤੇ ਇਹ ਵਿਚਾਰੇ ਜਿੱਥੇ ਅਸੀਂ ਖੜੇ ਆ ਪਾਈਪਾਂ ਤੇ, ਇਹ ਪਾਈਪਾਂ ਪਈਆਂ ਨੂੰ ਚੌਦਾਂ ਪੰਦਰਾਂ ਦੀਆਂ ਪਈਆਂ, ਅੱਠ ਸਾਲ ਹੋ ਗਏ ਪਾਈਪਾਂ ਪਈਆਂ ਨੂੰ, ਅੱਠ ਸਾਲ। ਇਹ ਕਈ ਕਰੋੜਾਂ ਦੀਆਂ ਪਾਈਪਾਂ, ਕਈ ਕਰੋੜਾਂ ਦੀਆਂ, ਲੱਖਾਂ ਦੀਆਂ ਨਹੀਂ, ਕਈ ਕਰੋੜਾਂ ਦੀਆਂ ਬਾਰਾਂ ਕਿਲੋਮੀਟਰ ਐ ਲੰਮੀਆਂ ਪਾਈਪਾਂ ਪਈਆਂ ਨੇ। ਇਸ ਪਿੰਡ ਨਾਲ ਵਾਅਦਾ ਹੋਇਆ ਸੀਗਾ, ਇਹ ਪਿੰਡ ਦੇ ਪਾਣੀ ਨੇ ਖਾਰੇ ਬਹੁਤ ਜ਼ਿਆਦੇ ਜ਼ਹਿਰੀਲੇ, ਮੋਗਾ ਲਾ ਕੇ ਪਾਈਪਾਂ ਪਾਉਣ ਦਾ, ਪਾਈਪਾਂ ਲਿਆ ਕੇ ਸਿੱਟਤੀਆਂ, ਅੱਠ ਸਾਲ ਹੋ ਗਏ ਪਾਈਪਾਂ ਪਈਆਂ ਨੂੰ, ਪਰ ਇਹਨਾਂ ਦੀ ਹਲੇ ਕੋਈ ਸੁਣਵਾਈ ਨਹੀਂ ਹੋਈ। ਮਾਨ ਸਾਹਿਬ, ਤੁਸੀਂ ਕਹਿੰਦੇ ਹੋ ਕਿ ਅਸੀਂ ਘਰ ਘਰ, ਅਸੀਂ ਪਿੰਡ ਪਿੰਡ ਪਾਣੀ ਪਹੁੰਚਾਤਾ, ਟੇਲਾਂ ਦੇ ਪਾਣੀ ਪਹੁੰਚਾਤਾ ਜਿੱਥੇ ਕਦੇ ਨਹੀਂ ਪਹੁੰਚਿਆ ਸੀ। ਇਹਦਾ ਸੱਤ ਕੁ ਅੱਠ ਕਰੋੜ ਦੀਆਂ ਪਾਈਪਾਂ ਹੋਣੀਆਂ ਇਹ।
ਸੱਤ ਅੱਠ ਕਰੋੜ ਦੀਆਂ।
ਕਰੋੜ ਰੁਪਇਆ ਪਿੰਡ ਨੇ ਭਰਿਆ, ਬਾਕੀ ਸਰਕਾਰ ਨੇ ਭਰੇ ਉਸ ਵੇਲੇ ਅੱਜ ਤੋਂ ਚੌਦਾਂ ਪੰਦਰਾਂ ਦੇ ਵਿੱਚ। ਪਰ ਚਾਰ ਮੁੱਖ ਮੰਤਰੀ ਬਦਲ ਗਏ, ਪਹਿਲਾਂ ਬਾਦਲ, ਫਿਰ ਕੈਪਟਨ, ਫਿਰ ਚੰਨੀ, ਹੁਣ ਮਾਨ ਸਾਹਿਬ ਤੁਸੀਂ ਹੋ। ਇਹਨਾਂ ਦੀ ਵੀ ਕੋਈ ਫਰਿਆਦ ਸੁਣ ਲਓ ਯਾਰ ਵਿਚਾਰਿਆਂ ਦੀ। ਇਹ ਲੋਕ ਮੁੱਲ ਲੈ ਕੇ ਪਾਣੀ ਪੀਂਦੇ ਆ, ਮੁੱਲ। ਕਿੰਨੇ ਨੂੰ ਟੈਂਕੀ ਦਾ?
ਸੱਤ ਸੌ ਦੀ ਪੈਂਦੀ ਆ ਜੀ, ਮੁੱਲ ਤੋਂ ਲਿਆਉਂਦੇ ਆ।
ਸੱਤ ਅੱਠ ਸੌ ਰੁਪਏ ਨੂੰ ਟੈਂਕੀ ਮੁੱਲ ਲੈ ਕੇ ਪੀਣ ਵਾਲਾ ਪਾਣੀ, ਉਹ ਵੀ ਪੰਜਾਬ ਦੀ ਧਰਤੀ ਤੇ ਮੁੱਲ, ਤੇ ਨਾਲ ਸਾਡੇ ਕੋਲ ਦੀ ਭਾਖੜਾ ਲੰਘਦੀ ਹੋਵੇ ਤੇ ਉਹਨੂੰ ਪਾਣੀ ਦਿੱਤਾ ਜਾਵੇ। ਤੇ ਜਿਹੜਾ ਆਪਾਂ ਕਹਿੰਦੇ ਅਸੀਂ ਬੜੇ ਚਿਰ ਤੋਂ ਪਿੱਟਦੇ ਆ ਰਹੇ ਹਾਂ ਕਿ ਸਾਡਾ ਜਿਹੜਾ ਪੀਣ ਯੋਗ ਪਾਣੀ ਹੈ, ਸਹੀ ਪਾਣੀ ਹੈ, ਉਹ ਤੁਸੀਂ ਖੋਹ ਕੇ ਕੋਈ ਰਾਜਸਥਾਨ ਨੂੰ ਦੇਤਾ, ਕੋਈ ਦਿੱਲੀ ਨੂੰ ਦੇਤਾ, ਕੋਈ ਜੰਮੂ ਕਸ਼ਮੀਰ ਵੱਲ ਭੇਜਤਾ। ਪੰਜਾਬ ਦਾ ਪਾਣੀ, ਪੰਜਾਬ ਦੇ ਲੋਕ ਤਰਸਦੇ ਨੇ, ਤਿਹਾਏ ਮੁੱਲ ਲੈ ਕੇ ਪੀ ਰਹੇ ਨੇ। ਜ਼ਹਿਰਾਂ ਵਾਲਾ ਪਾਣੀ, ਜਿਹੜਾ ਮਾੜਾ ਪਾਣੀ, ਤਾਂ ਜਿਹੜਾ ਪਾਣੀ ਮਾੜਾ ਸਾਰਾ ਖਾਰਾ ਪਾਣੀ ਹੈ, ਉਹ ਪੀਣ ਲਈ ਮਜਬੂਰ ਹੈ, ਕੈਂਸਰ ਨਾਲ ਲੋਕ ਮਰਨ ਲਈ ਮਜਬੂਰ ਹੈ।
ਪਸ਼ੂ ਵੀ ਨਹੀਂ ਪੀ ਸਕਦੇ ਜੀ।
ਪਰ ਇਹਨਾਂ ਲੋਕਾਂ ਨੂੰ ਸੱਤ ਕਰੋੜ ਰੁਪਏ ਦੀਆਂ ਪਾਈਆਂ ਪਈਆਂ ਹੋਈਆਂ ਪਾਈਪਾਂ ਨੂੰ ਵੀ ਅੱਠ ਨੌਂ ਸਾਲ ਹੋ ਗਏ, ਕੋਈ ਸੁਣਵਾਈ ਨਹੀਂ ਹੋਈ।
ਸਿਉਣਾ ਸੁਣਾ ਵੇਚ ਕੇ ਭਰੇ ਪੈਸੇ ਲੋਕਾਂ ਨੇ ਜੀ, ਸਿਉਣਾ ਵੇਚ ਕੇ ਭਰੇ ਲੋਕਾਂ ਨੇ, ਬਹੁਤ ਬੁਰਾ ਹਾਲ ਹੋਇਆ।
ਹੈ
ਜ਼ਮੀਨਾਂ ਗਹਿਣੇ ਕੀਤੀਆਂ ਜੀ।
ਮੱਝਾਂ ਵੇਚ ਕੇ, ਸਿਉਣਾ ਵੇਚ ਕੇ, ਲੋਕਾਂ ਨੇ ਘਰ ਦੇ ਵਿੱਚੋਂ ਦਾਣੇ ਵੇਚ ਕੇ ਪੈਸੇ ਭਰੇ ਹੋਏ ਆ ਜੀ। ਇਹ ਬਹੁਤ ਔਖਾ।
ਦੇਖੋ, ਇੱਕ ਗਰੀਬ ਪਿੰਡ ਆ ਇਹ, ਜਿੱਥੇ ਤੀਹ ਹਜ਼ਾਰ ਨੂੰ ਠੇਕਾ, ਤੀਹ ਪੈਂਤੀ ਹਜ਼ਾਰ ਨੂੰ ਠੇਕਾ,
ਨਰਮਾ ਹੁੰਦਾ ਜੀ ਇੱਥੇ, ਨਰਮਾ ਵੀ ਪਿਛਲੇ ਤਿੰਨ ਸਾਲਾਂ 'ਚ ਹੋਏ ਨਹੀਂ।
ਵੀਹ ਵੀਹ ਬਾਈ ਨੂੰ ਠੇਕਾ ਲੈਂਦੇ
ਨਰਮਾ ਵੀ ਨਹੀਂ ਹੋਇਆ, ਤੀਹ
ਵੀਹ ਨੂੰ ਮਿਲ ਜਾਂਦੀ ਹੈ ਜ਼ਮੀਨ ਭਾਵੇਂ ਸੌ ਕਿੱਲਾ ਲੈ ਲਓ
ਆ।
ਤੀਹ ਪੈਂਤੀ ਹਜ਼ਾਰ ਨੂੰ ਠੇਕਾ ਇਸ ਪਿੰਡ ਦਾ।
ਜੀ।
ਤੇ ਇਹਨਾਂ ਲੋਕਾਂ ਨੇ ਵਿਚਾਰਿਆਂ ਨੇ ਕੋਈ ਇਹ ਅੱਸੀ ਹਜ਼ਾਰ ਠੇਕਾ ਦੀ ਹੈਗੀ ਵੀ ਅੱਸੀ ਹਜ਼ਾਰ ਨੂੰ ਪਝੱਤਰ ਹਜ਼ਾਰ ਨੂੰ ਠੇਕਾ। ਇਹਨਾਂ ਨੇ ਵਿਚਾਰਿਆਂ ਨੇ, ਕਿਸੇ ਨੇ ਬਾਈ ਦੱਸਦੇ ਨੇ ਸਿਉਣਾ ਵੇਚਿਆ, ਕੋਈ ਆਪਣੇ ਘਰ ਵਾਲੀ ਦੇ ਕਾਂਟੇ ਕੋਈ ਟੂਮਾਂ ਵੇਚੀਆਂ, ਕਿਸੇ ਨੇ ਘਰੇ ਪਏ ਦਾਣੇ ਵੇਚੇ, ਕਿਸੇ ਨੇ ਕੁਛ ਵੇਚਿਆ, ਕਿਸੇ ਨੇ ਕੁਛ ਵੇਚਿਆ, ਫੇਰ ਇੱਕ ਕਰੋੜ ਰੁਪਇਆ ਭਰਿਆ ਸੀ ਪਿੰਡ ਨੇ। ਯਾਰ ਇਹ ਪੰਜਾਬ ਦਾ ਪਿੰਡ ਆ ਮਾਨ ਸਾਹਿਬ, ਸੋਡੇ ਸੋਡੇ ਲੋਕ ਨੇ।
ਨਗਲਾ ਪਿੰਡ ਹੈ ਜੀ।
ਨਗਲਾ ਪਿੰਡ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦਾ ਪਿੰਡ ਹੈ।
ਐਮਐਲਏ ਦੇ ਵੀ ਧਿਆਨ ਤੇ ਕੋਈ ਮੁੱਦਾ ਨਹੀਂ ਚੱਕਿਆ ਕਦੇ।
ਤੁਹਾਡੀ ਬੀਬੀ ਤਾਂ ਜਿਹੜੀ ਵਿਚਾਰੀ ਜਿੱਤੀ ਹੋਈ ਹੈ, ਆਈ ਹੈ ਕਦੇ? ਆਈ ਨਹੀਂ ਬਲਜਿੰਦਰ ਕੌਰ।
ਨਹੀਂ ਪਾਈਪਾਂ ਬੱਚੀਆਂ ਉਹ ਮੌਕੇ ਤੇ ਵੀ ਪਹੁੰਚੇ, ਪਰ ਗੱਲ ਕਦੇ ਕਿਸੇ ਨੇ ਕੀਤੀ ਨਹੀਂ ਜੀ।
ਪਾਈਪਾਂ ਮਚਾਤੀਆਂ ਹੱਥ। ਹਾਂ, ਹੋਰ ਸੁਣੋ, ਇਹ ਪਾਈਪਾਂ ਨੂੰ ਕਿਸੇ ਨੇ ਅੱਗ ਲਾ ਕੇ ਸ਼ਰਾਰਤੀ ਨੇ ਪਾਈਪਾਂ ਮਚਾਈਆਂ, ਦੋ ਕਰੋੜ ਦੀਆਂ ਪਾਈਪਾਂ ਵਿੱਚੋਂ ਮਚਾਈਆਂ ਕਿਸੇ ਸ਼ਰਾਰਤੀ ਨੇ, ਉਹਨਾਂ ਦੇ ਖਿਲਾਫ
ਦੋ ਵਾਰੀ ਅੱਗ ਲਾਈ ਗਈ ਜੀ, ਦੋ ਵਾਰੀ ਇੱਕ ਬਾਂਦਰੀ, ਇੱਕ ਇੱਥੇ ਜੋੜ ਕੇ।
ਪਰਚਾ ਹੋਇਆ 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 ਪਰਚਾ
ਪਰਚਾ ਹੋਇਆ,
ਪਰਚਾ ਹੋਇਆ ਹੋਇਆ ਜੀ।
ਕਿਹੜਾ ਨਾ ਗਏ ਥਾਣੇ 'ਚ, ਉਹਨਾਂ ਦੇ ਕਾਰਵਾਈ ਵੀ ਨਹੀਂ ਹੋਈ। ਦੋ ਕਰੋੜ ਦੀਆਂ ਸਰਕਾਰ ਦੀਆਂ ਤੇ ਪਿੰਡ ਦੇ ਲੋਕਾਂ ਦੀਆਂ ਪਾਈਪਾਂ ਮਚਾਈਆਂ।
ਲੋਕ ਕਹਿੰਦੇ ਸੀ ਪਾਣੀ ਕੋਈ ਮੁੱਦਾ ਨਹੀਂ, ਦੇਖ ਲੈ ਕਰੋੜਾਂ ਰੁਪਏ ਦੇ ਪੈਂਪਾਂ ਮਚਾਉਣ ਲੱਗੇ, ਪਾਣੀ ਦੀ ਇੰਨੀ ਆਫਤ ਆ ਗਈ।
ਹਾਂ,
ਲੋਕ ਕਹਿੰਦੇ ਸੀ ਮੁੱਦਾ ਨਹੀਂ ਇਹ ਕੋਈ, ਅੱਜ ਪਤਾ ਲੱਗਦਾ।
ਤਾਂ ਤਾਂ ਪਿੱਟਦੇ ਫਿਰਦੇ ਆ, ਯਾਤਰਾ ਵੀ ਲੈ ਕੇ ਤਾਂ
ਮੁੱਦਾ ਕਿਉਂ ਨਹੀਂ ਇੱਥੇ ਰਹਿ ਕੇ ਰੱਖੇ ਦੋ ਮਹੀਨੇ ਦੱਸਦੇ ਆ
ਹਾਂ,
ਤੁਰੇ ਆ ਵੀ ਉਹ ਪਾਣੀ ਸਾਂਭ ਲਓ, ਸਾਡੇ ਕੋਲ ਪਾਣੀ ਮੁੱਕ ਚੱਲਿਆ।
ਵੀ ਕਿੰਨਾ ਮੁੱਦਾ ਹੈਗਾ।
ਆਹ ਦੇਖ ਲਓ ਜਿਹੜੇ ਪੰਜਾਬ ਦੇ ਲੋਕ ਕਹਿੰਦੇ ਪਾਣੀ ਕਿੱਥੇ ਮੁੱਕ ਜੂ, ਆਹ ਦੇਖੋ ਸੱਤ ਸੌ ਰੁਪਏ ਨੂੰ ਮੁੱਲ ਟੈਂਕੀ ਲੈ ਕੇ ਪਾਣੀ ਦੀ ਪੀਂਦੇ ਲੋਕ।
ਸੱਤ ਅੱਠ ਟੈਂਕੀਆਂ ਜੀ, ਬਾਰੀ ਨਹੀਂ ਆਉਂਦੀ, ਬਾਰੀ ਨਹੀਂ ਆਉਂਦੀ,
ਸੱਤ ਅੱਠ ਟੈਂਕੀਆਂ ਤੁਸੀਂ ਉਹ ਦਿਖਾਵਾਂਗੇ ਤੁਹਾਨੂੰ।
ਹਾਂ,
ਸੋਨਾ ਵੇਚ ਕੇ ਲੈ ਪਾਣੀ ਲੈਣ ਲਈ ਮਜਬੂਰ ਬੰਦੇ।
ਬਾਰੀ ਨਹੀਂ ਆਉਂਦੀ, ਕਿੱਥੋਂ
ਬਾਰੀ ਨਹੀਂ ਆਉਂਦੀ।
ਪਾਣੀ ਨਹੀਂ ਆਉਂਦੀ
ਲਿਆਉਂਦੇ ਹੋ?
ਬਾਈ ਜੀ, ਇੱਥੋਂ ਜਿੱਥੇ ਪਿਛਲੇ ਪਿੰਡਾਂ 'ਚ ਪਾਣੀ ਆ, ਉੱਥੋਂ ਲੈ ਕੇ ਆਉਂਦੇ ਜੀ।
ਉਹ ਨਹਿਰ ਤੋਂ ਲਿਆਉਣੇ ਆ ਜੀ ਮੰਡੀ 'ਚ,
ਇਸ ਟਾਈਮ ਪਿੰਡ ਦੇ ਵਿੱਚ ਸੱਤ ਅੱਠ ਟੈਂਕੀਆਂ ਪਿੰਡ ਦੀਆਂ,
ਨਹਿਰ ਦੇ ਵਿੱਚ ਲੈ ਕੇ ਆਏ ਆ ਨਹਿਰ ਦੇ।
ਜਿਹੜਾ ਮਾਨਸਾ ਦਾ ਸੂਆ ਉਹਦੀ ਵੀ ਟੇਲ ਹੈ ਜੀ ਸਾਡੇ।
ਪਿੰਡ ਦੀਆਂ ਜਿਹੜੇ ਟਰੈਕਟਰਾਂ ਤੇ ਚੱਲੀ ਜਾਂਦੀਆਂ।
ਸੋ ਸਤੌਜ ਵਾਲਿਓ, ਲੋਕਾਂ ਨੂੰ ਤੁਹਾਡੇ ਚੁਟਕਲਿਆਂ ਦੀ ਕਹਾਣੀਆਂ ਦੀ ਜ਼ਰੂਰਤ ਨਹੀਂ, ਤੁਹਾਡੇ ਗੱਪਾਂ ਦੀ ਲੋੜ ਨਹੀਂ, ਲੋੜ ਨਹੀਂ ਜਿਹੜੀਆਂ ਤੁਸੀਂ ਮਸ਼ਹੂਰੀਆਂ ਕਰਦੇ ਹੋ, ਬੋਰਡਾਂ ਤੇ ਕਰੋੜਾਂ ਰੁਪਈਆ ਖਰਚ ਕਰ ਰਹੇ ਹੋ, ਉਹੀ ਕਰੋੜਾਂ ਰੁਪਈਆ ਜਿਹੜਾ ਬੋਰਡਾਂ ਤੇ ਖਰਚ ਕਰਦੇ ਆ, ਉਹੀ ਕਰੋੜਾਂ ਰੁਪਈਆ ਜਿਹੜਾ ਰੈਲੀਆਂ ਤੇ ਖਰਚ ਕਰਦੇ ਆ, ਉਹੀ ਕਰੋੜਾਂ ਅਰਬਾਂ ਰੁਪਈਆ ਜਿਹੜਾ ਜਹਾਜ਼ਾਂ ਦਾ ਤੇਲ ਫੂਕਦੇ ਆ ਕੇਜਰੀਵਾਲ ਦੇ ਨਾਲ, ਉਹ ਆਪਣੇ ਪੰਜਾਬ ਦੇ ਲੋਕਾਂ ਤੇ ਲਾ ਦਿਓ ਯਾਰ। ਤੁਹਾਨੂੰ ਪੰਜਾਬ ਨੇ ਚੁਣਿਆ ਯਾਰ, ਦਿੱਲੀ ਨੇ ਨਹੀਂ ਚੁਣਿਆ। ਤੁਹਾਨੂੰ ਕੇਜਰੀਵਾਲ ਨੇ ਮੁੱਖ ਮੰਤਰੀ ਨਹੀਂ ਬਣਾਇਆ ਕਿ ਚੱਡੇ ਨੇ ਨਹੀਂ ਬਣਾਇਆ, ਤੁਹਾਨੂੰ ਪੰਜਾਬ ਨੇ ਬਣਾਇਆ, ਆਹ ਲੋਕਾਂ ਨੇ ਬਣਾਇਆ ਯਾਰ।
ਇੱਕ ਜੀ ਘਰੇ ਹਰ ਇੱਕ ਦੇ ਖੂਹ ਹੈ ਜੀ, ਖੂਹ ਤਾਂ ਬਣਾਇਆ, ਟੈਂਕ ਤਾਂ ਬਣਾਈ ਹੈ, ਪਾਣੀ ਦੀ ਘਾਟ ਸਟੋਰ ਕਰਦੇ ਆ ਲੋਕ ਜੀ।
ਦਿਖਾਉਣੇ ਆ ਉਹ ਵੀ ਟੈਂਕੀ ਦਿਖਾਵਾਂਗੇ ਜਾ ਕੇ।
ਸਟੋਰ ਕਿੱਥੋਂ ਕਰਨ? ਮਸ਼ੀਨਰੀ ਦਾ ਕਿੰਨਾ ਬੁਰਾ ਹਾਲ ਹੋ ਰਿਹਾ ਜੀ, ਗਰੀਬ ਕੀ ਕਰੂਗਾ ਜੀ?
ਦੇਖ ਦੇਖੋ ਉਹਦੀ ਅੱਖਾਂ ਚੋਂ ਉਹਦੀਆਂ ਅੱਖਾਂ ਭਰੀਆਂ ਪਾਣੀ
ਆਪ ਨੂੰ ਉਹ ਪਾਉਂਦਾ ਨਹੀਂ ਪਾਣੀ ਕੋਈ ਅਗਲਾ ਟਾਈਮ
ਹਾਂ ਜੀ,
ਦੇਖੋ,
ਤੇ
ਇੰਨਾ ਬੁਰਾ ਹਾਲ ਹੋ ਰਿਹਾ ਜੀ ਪਿੰਡ ਦਾ,
ਤੁਹਾਡਾ ਆਹ ਆਹ ਦਾ ਦੁੱਖ
ਟੋਕਾ ਪਾਉਂਦੀ ਤੇ
ਗੱਲ ਕਰ ਸੁਣਵਾਈ ਨਹੀਂ ਹੁੰਦੀ ਕੋਈ ਇੱਥੇ।
ਸੁਣਾ ਕੇ ਪੰਜਾਬ ਦੇ ਲੋਕ ਅੱਖਾਂ 'ਚੋਂ ਪਾਣੀ ਭਰ ਰਿਹਾ, ਦਾਸਤਾਨ ਹੈ ਪੰਜਾਬ ਦੇ ਲੋਕਾਂ ਦੀ ਯਾਰ।
ਭਾਖੜਾ ਦਾ ਪਾਣੀ ਜਦੋਂ ਸੁੱਕ ਜਾਂਦਾ ਜੀ, ਉਦੋਂ ਮੋਟਰਾਂ ਦਾ ਪੀਂਦੇ ਆ ਥੱਲੜਾ ਪਾਣੀ, ਤੇ ਮੋਟਰਾਂ ਦਾ ਜਮਾ ਖਾਰਾ ਇੱਕ ਚਾਰ ਪੰਜ ਨੰਬਰ ਜਮਾ ਖਾਰਾ ਪਾਣੀ ਹੈ ਜੀ ਮੋਟਰਾਂ ਦਾ। ਤੇ ਜਦੋਂ ਉਹ ਪੀਂਦੇ ਅਸੀਂ ਉਦੋਂ ਕੈਂਸਰ ਸ਼ੁਰੂ ਹੁੰਦੇ ਆ, ਉੱਥੋਂ ਜਾ ਕੈਂਸਰ ਚੱਲਦੇ ਆ ਜੀ।
ਸੋ ਇਹੀ ਗੱਲਾਂ ਬਾਈ ਤੁਹਾਨੂੰ ਮੈਂ ਸੁਣਾਈਆਂ ਸਟੇਜ ਤੇ, ਅਸੀਂ ਤੁਹਾਡੇ ਨਾਲ ਆ, ਇਹੀ ਲੋਕਾਂ ਨੂੰ ਜਗਾਉਂਦੇ ਫਿਰਦਾ ਵੀ ਆਪਣੇ ਪਾਣੀ ਆਪਣੀ ਧਰਤੀ ਬਚਾ ਲਓ।
ਸਾਡੇ ਇੱਕ ਪਿੰਡ ਦੇ ਤਿੰਨ ਤਿੰਨ ਬੰਦੇ, ਪੰਜ ਪੰਜ ਬੰਦੇ ਇੱਕ ਇੱਕ ਘਰ ਦੇ ਕੈਂਸਰ ਦੇ ਬਾਗੇ ਜੀ,
ਜਾਣੇ ਆ ਬਾਈ,
ਬਹੁਤ ਬੁਰਾ ਹਾਲ ਆ, ਮਰ ਗਏ
ਬਾਗੇ ਬਾਗੇ ਗਏ ਨਹੀਂ ਪੰਡਤਾਂ ਦੇ
ਰਹਿੰਦੀ ਖੁੰਦੀ ਆ ਫੈਕਟਰੀ ਤੁਹਾਨੂੰ ਕੈਂਸਰ ਦਿਓ।
ਭਾਖੜਾ ਜਦੋਂ ਬੰਦ ਹੋਈ
ਆਪਣੇ ਸਬੂਤ ਆ, ਦੱਸੋ।
ਗਏ ਆ ਗਏ ਆ, ਸਾਡੇ ਰਾਜ ਨਹੀਂ ਮਰਿਆ ਹੁਣ।
ਜਾਂਦੀ ਹੈ ਜੀ, ਪੰਦਰਾਂ ਦਿਨਾਂ ਤੋਂ ਸੁੱਕਦੀ ਹੈ, ਪੰਦਰਾਂ ਦਿਨ ਸੁੱਕਦੀ ਹੈ ਤੇ ਸਾਡੇ ਪਾਣੀ ਸੜਿਆ ਹੁੰਦਾ ਜੀ ਜਮਾਂ।
ਸੋ ਤੁਹਾਨੂੰ ਬੇਨਤੀ ਮੈਂ ਇਹੀ ਕਰਦਾ, ਜ਼ਮੀਨਾਂ ਨਾ ਮੇਰਾ ਵੀਰ ਕਿਸੇ ਕੀਮਤ ਤੇ ਵੇਚੋ।
ਜ਼ਮੀਨ ਜੀ ਵਿਕ ਜਾਂਦੀ ਜਦੋਂ ਰੱਛਾ ਪੈਂਦਾ ਹੈਗਾ, ਕੀ ਕਰਕੇ ਹੁਣ ਮੁੱਲ ਮੁੱਲੀ ਪਿੰਡ ਦਾ ਬੰਦਾ ਜਾ ਪਾਣੀ ਦੀ ਟੈਂਕੀ ਨਹੀਂ ਪਾਉਂਦਾ ਕੋਈ ਕਿਸੇ ਦੇ।
ਕੋਈ ਨਹੀਂ, ਤੁਸੀਂ ਔਖੇ ਸੌਖੇ ਕੱਟ ਲਓ, ਕੋਈ ਗੱਲ ਨਹੀਂ,
ਲੈ ਫਿਰ
ਭੁੱਖ ਤੇ ਕੱਟ ਲਓ ਬਾਈ ਯਾਰ,
ਕੋਈ ਭੁੱਖ ਤੇ ਕੱਟ ਲਓ।
ਉਹਨੂੰ ਤੁਸੀਂ ਵੇਚਣੇ ਪਊ ਫੇਰ
ਤੁਹਾਨੂੰ ਬੇਨਤੀ ਹੈ ਪੰਜ ਸੱਤ ਸਾਲ ਜ਼ਮੀਨਾਂ ਬਚਾ ਲਓ, ਵੱਧ ਪੰਜ ਸਾਲ।
ਆਉਣ ਵਾਲੇ ਟਾਈਮ 'ਚ
ਜੇ ਨਾ ਤੁਸੀਂ ਪੰਜਾਬ ਰਾਜਾ ਬਣਿਆ ਤਾਂ ਮੈਨੂੰ ਨੀਵੇਂ ਥਾਂ ਪਾ ਦਿਓ।
ਇਹ ਤਾਂ ਕਹੀ ਜਾਂਦੇ ਵੀ ਜਿਹੜੇ ਬਾਹਰ ਗਏ ਹੋਏ ਆ ਸਾਰੇ ਇੱਧਰ ਆਉਣਗੇ ਜੀ।
ਇੱਕ ਪੰਜਾਬ ਹੀ ਇਹੋ ਜਿਹੀ ਧਰਤੀ ਆ ਵੀ ਜਿਹੜੀ
ਆਉਣਗੇ ਭਾਈ, ਇਹ ਸਾਡੀ
ਚੱਲ ਪਏ ਬਾਈ,
ਜਿਹੜੀ
ਕੀਮਤ ਪੈਣੀ ਆ ਜ਼ਮੀਨ ਦੀ ਬਾਈ।
ਲੱਗ ਗਏ ਹੁਣ
ਜ਼ਮੀਨ ਤੇ ਸਾਰੀ ਦੁਨੀਆ ਦੀ ਅੱਖ ਹੈ, ਇੱਕ ਪੰਜਾਬ ਇਹੋ ਜਿਹੀ ਧਰਤੀ ਆ। ਕੈਨੇਡਾ ਅਮਰੀਕਾ ਵਗ ਜੋ, ਛੇ ਮਹੀਨੇ ਉੱਥੇ ਫਸਲ ਹੀ ਨਹੀਂ ਹੁੰਦੀ, ਛੇ ਮਹੀਨੇ ਬਰਫ਼ ਪੈਂਦੀ ਆ।
ਮਾਰੂੰਗਾ ਬਾਈ, ਮੈਂ
ਆ ਗਏ ਬਾਈ, ਕੋਈ ਗੱਲ
ਤੇਰੇ ਨਾਲ ਆ ਬਾਈ, ਕੋਈ
ਤੁਹਾਡੇ ਕੋਲ ਹੀ ਆ, ਮੈਂ ਤਾਂ ਸਾਰੇ ਪੰਜਾਬ ਜਾਣਾ ਹੁਣ,
ਨਹੀਂ, ਤੁਹਾਡੇ ਕੋਲ ਹੀ ਰਹਿਣਾ,
ਤੁਹਾਡੇ ਨਾਲ
ਮੈਂ ਤਾਂ ਘਰੇ ਵੀ
ਆ ਜਾਂਗੇ ਕੋਈ ਨਹੀਂ।
ਆ ਬਾਈ, ਕੋਈ
ਨਹੀਂ ਜਾਂਦਾ ਰਾਤ। ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਪਾਣੀ ਬਚਾਉਣ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਉਹਦੀ ਇੱਕ ਉਦਾਹਰਨ ਦਿਖਾਉਂਦੇ ਹਾਂ। ਅਸੀਂ ਨਗਲੇ ਪਿੰਡ ਖੜੇ ਹਾਂ, ਦੇਖ ਲਓ ਆ ਇਹਨਾਂ ਲੋਕਾਂ ਦੀ ਹਰ ਘਰ ਦੇ ਵਿੱਚ, ਪਿੰਡ ਦੇ ਹਰ ਘਰ ਦੇ ਵਿੱਚ ਆਹ ਟੈਂਕੀਆਂ ਬਣਾਈਆਂ ਹੋਈਆਂ, ਡੱਗੀਆਂ ਬਣਾਈਆਂ ਹੋਈਆਂ ਨੇ ਇਸ ਲੋਟ, ਤੇ ਇਹਨਾਂ ਡੱਗੀਆਂ ਦੇ ਵਿੱਚ ਇਹ ਲਿਆ ਕੇ ਸੱਤ ਸੌ ਰੁਪਏ ਦੀ, ਸੱਤ ਸੌ ਰੁਪਏ ਸੱਤ ਸੌ ਰੁਪਏ ਦੀ ਮੁੱਲ ਲਿਆ ਕੇ
ਸੱਤ ਸੌ ਦੀ ਜੀ। ਗੋਲੇ ਵਾਲੀ ਨਹਿਰ ਦੇ ਵਿੱਚੋਂ ਭਰਨੀ ਪੈਂਦੀ ਆ ਲੰਕ ਕੇ ਗੋਲੇ ਵਾਲੇ ਤੋਂ।
ਹਾਂ ਨਹੀਂ ਉਹ ਸੱਤ ਸੌ ਰੁਪਏ ਕਿਹਨੂੰ ਦਿੰਦੇ ਹੋ?
ਗੋਲੇ ਵਾਲੀ ਨਹਿਰ ਚ
ਕਿਰਾਇਆ ਜਾਂ ਆਪਣੀ ਟੈਂਕੀ ਲਿਆਉਣਾ ਜੀ, ਜਾਂ ਆਪਦੇ ਟਰੈਕਟਰ
ਹਾਂ ਅੱਛਾ,
ਕਿਰਾਏ ਤੇ ਪਾਉਂਦੇ ਜੀ, ਕਿਰਾਏ
ਲਿਆਉਣਾ ਤਾਂ ਪੰਜਾਹ ਰੁਪਏ ਘੰਟੇ ਦੇ ਆ।
ਸੱਤ ਸੌ ਰੁਪਏ ਦੀ ਟੈਂਕੀ ਲਿਆ ਕੇ ਇੱਥੇ ਪਾ ਕੇ ਫੇਰ ਇਹ ਪਾਣੀ, ਅੱਛਾ ਪਾਣੀ ਨਾ ਇੱਕ ਬੂੰਦ ਬੂੰਦ ਵੀ ਸੰਕੋਚ ਨਾ ਵਰਤਦੇ ਆ।
ਗਰੀਬਾਂ ਕੋਲੇ ਤਾਂ ਪਾਣੀ ਹੈ। ਆਹ ਦੇਖੋ ਜੀ, ਸਿਆਲ ਦਾ ਮਹੀਨਾ ਗਾ, ਅੱਧਾ ਫੁੱਟ ਪਾਣੀ ਆ, ਅੱਧੇ ਫੁੱਟ ਨਾਲ ਬੰਦੇ ਨੂੰ ਕੀ ਹੋ ਜਾਊਗਾ ਗਰਮੀ ਦਾ।
ਕੱਲ ਨੂੰ ਨਹਿਰ ਆਊ ਬਈ, ਕੱਲ ਨੂੰ ਚੱਲੂਗਾ।
ਹੈ ਹਾਂ,
ਕੱਲ ਨੂੰ ਨਹਿਰ ਆਊਗੀ, ਕੱਲ ਨੂੰ ਭਰਾਂਗੇ ਲਿਆ ਕੇ।
ਕੱਲ ਨੂੰ ਟੈਂਕੀਆਂ ਦੇਖੀ ਲੈਣਾ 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 ਦੇਖੀ ਟੈਂਕੀਆਂ ਚੱਲਦੀਆਂ।
ਧਰਤੀ ਧਰਤੀ ਹੇਠਾਂ ਪਾਣੀ ਇੱਥੇ ਮਾੜਾ ਹੈ,
ਚਾਰ ਨੰਬਰ
ਖਾਰਾ ਪਾਣੀ, ਨਲਕੇ ਨੁਲਕੇ ਸਾਰੇ ਇਹਦਾ ਵਿਚਾਰੇ ਇਸੇ ਪਾਣੀ ਤੇ ਗੁਜ਼ਾਰਾ ਕਰਦੇ ਆ। ਸੋ ਪਾਣੀ ਦੀ ਕੀਮਤ ਇਹਨਾਂ ਨੂੰ ਪੁੱਛੋ, ਜਿਹੜੇ ਅਸੀਂ ਲੰਮੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਵੀ ਪਾਣੀ ਦੀ ਕੀਮਤ ਪਤਾ ਹੁੰਦੀ ਹੈ ਕਈ ਦਿਨਾਂ ਦੇ ਮਾਰੂਥਲ ਦੇ ਪਿਆਸੇ ਬੰਦੇ ਨੂੰ, ਜਿਹਨੂੰ ਇੱਕ ਬੂੰਦ ਮਿਲ ਜੇ ਬੁੱਲ ਗਿੱਲੇ ਕਰਨ ਲਈ, ਉਹਨੂੰ ਪੁੱਛੋ ਕਿ ਪਾਣੀ ਦੀ ਕੀ ਕੀਮਤ ਆ, ਉਹਦੇ ਅਹਿਸਾਸ ਜਾਣੋ। ਇਹਨਾਂ ਲੋਕਾਂ ਨੂੰ ਪੁੱਛੋ ਪਾਣੀ ਕੀ ਚੀਜ਼ ਆ।
ਬਾਈ
ਪੰਜਾਬ ਦੇ ਲੋਕੋ ਸਾਂਭ ਲਓ, ਸਾਡੇ ਕੋਲੇ ਪੰਦਰਾਂ ਵੀਹ ਸਾਲ ਦਾ ਪਾਣੀ ਬਚਿਆ। ਆਹ ਹਾਲਾਤ ਸਾਡੇ ਸਾਰਿਆਂ ਦੇ ਹੋਣੇ ਆ।
ਬਾਈ ਜਿਹੜੇ ਗਰੀਬ ਬੱਚਾ ਅੱਡ ਹੁੰਦਾ ਮਾਈ ਸਿੱਖਾਂ ਦੇ, ਉਹ ਉਹ ਪਹਿਲਾਂ ਟੈਂਕੀ ਬਣਾ ਕੇ ਦਿੰਦੇ ਆ, ਘਰ
ਨਹਾਉਂਦੇ ਨਹਾਉਂਦੇ ਪਾਣੀ ਮੁੱਕ ਜਾਂਦਾ, ਮੁੜ ਕੇ ਵਿਚਾਲੇ ਉੱਠਣਾ ਪੈਂਦਾ ਜਦੋਂ
ਨਹਾਉਣ ਛੱਡ ਬਾਈ, ਲੀਰ
ਮਾ- ਕਮਰਾ ਮਾੜਾ ਪਾ ਕੇ ਦਿੰਦੇ ਆ, ਟੈਂਕੀ ਜ਼ਰੂਰ ਪਾਣੀ ਨੂੰ।
ਨਹਾਉਂਦੇ ਨਹਾਉਂਦੇ।
ਗਿੱਲੀ ਕਰਕੇ ਪਿੰਡੇ ਦੇ ਮਾਰਨ ਵਾਲੀ ਗੱਲ ਹੈ, ਨਹਾਉਣਾ ਦੂਰ।
ਕਹਿੰਦੇ ਘਰੇ ਸਮਾਨ ਹੋਰ ਕੋਈ ਬਣੇ ਨਾ ਬਣੇ, ਟੈਂਕੀ ਬਣਾਉਣੀ ਸਾਰਿਆਂ ਨਾਲੋਂ ਜ਼ਰੂਰੀ ਹੈ।
ਟੈਂਕੀ ਜ਼ਰੂਰ ਆ। ਪਹਿਲਾਂ ਹੈ ਗਰੀਬ
ਹੋਰ ਕੋਈ ਬਣੇ ਨਾ ਬਣੇ ਕਹਿੰਦੇ।
ਬਣਾਉਣੀ
ਹਾਂ,
ਪਾਣੀ ਪਿੱਛੇ ਦਾ ਆਪਾਂ ਗੱਲ ਕੀਤੀ ਹੈ ਵੀ ਪਾਣੀ ਜੀਵਨ,
ਟੈਂਕੀ ਜ਼ਰੂਰ ਆ। ਗੱਲ ਕਰ।
ਪਰ ਇੱਕ ਗੱਲ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਹਿਣੀ ਚਾਹੁੰਦਾ, ਪਾਈਪਾਂ ਵਾਲੀ ਗੱਲ ਦਿਖਾਈ ਹੈ, ਇਹਨਾਂ ਲੋਕਾਂ ਦਾ ਹੱਲ ਕਰਕੇ ਦਿਓ। ਨਗਲਾ ਪਿੰਡ ਆ ਇਹ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦਾ।
ਉਹ ਕਿਤੇ ਸੁਣਦਾ ਯਾਰ, ਹੁਣ ਮੁੱਖ ਮੰਤਰੀ ਬਣ ਗਿਆ।
ਸਰਕਾਰ ਦਾ ਪੱਲੇ ਤਾਂ ਕੁਝ ਲੱਗਦਾ ਹੀ ਨਹੀਂ,
ਸੁਣਦਾ ਕਿਉਂ ਨਹੀਂ? ਪਿੰਡ ਦਾ ਆਊਗੀ ਤੁਹਾਡੇ, ਉਹਤੇ ਪੁੱਛ ਲੈ ਸਵਾਲ।
ਸਮਾਨ ਤਾਂ ਪਿਆ ਹੀ ਹੈ, ਸਰਕਾਰ ਦਾ ਕੁਝ ਨਹੀਂ ਲੱਗਣਾ, ਪਹਿਲਾਂ ਪਾਉਣੀ ਹੈ।
ਅਗਲੇ ਕੋਲੇ ਨੱਬੇ ਆ,
ਆ ਜੀ ਮੂਹਰੇ
ਹੈਂ,
ਨੱਬੇ ਐਮਐਲਏ
ਕੜਮ ਚੌਧਰੀ ਹੁੰਦੇ ਆ ਜੀ, ਉਹ ਨਹੀਂ ਮੂਹਰੇ ਪੈਰ ਲੱਗਣ ਦਿੰਦੇ।
ਗੱਲ ਨੱਬੇ ਦੀ ਨਹੀਂ ਆਊਗਾ ਕਦੇ ਤਾਂ ਐਮਐਲਏ ਤਾਂ ਆਉਣਗੀ।
ਨਹੀਂ ਉਹ ਉਹ ਬਹੁਤ ਗੱਲ ਨਹੀਂ,
ਆ ਕੇ ਮੁੜ ਜੂਗੀ ਅੱਗੇ ਕਿਹੜਾ ਆ ਕੇ ਕੀਤਾ
ਅੱਛਾ ਆ ਸਾਡਾ, ਮੇਰੀ ਗੱਲ
ਪਹਿਲਾਂ ਹੀ ਕੀਤਾ ਉਹ
ਬਾਦਲ ਆਉਂਦਾ ਰਿਹਾ, ਪਾਣੀ ਦਿੱਤਾ ਵੀ ਆ।
ਸੁਣੋ, ਪਾਣੀ ਪੰਜਾਬ ਦਾ ਤੇ ਜਾ ਕਿੱਧਰ ਨੂੰ ਰਿਹਾ ਭਾਖੜਾ ਸਾਰੀ?
ਹਰਿਆਣੇ
ਫੇਰ ਆ ਦੇਖ ਲਓ, ਸਾਡੇ ਕੋਲ ਪੀਣ ਵਾਲਾ ਪਾਣੀ ਐਣੇ ਨਹੀਂ,
ਹਾਂਜੀ,
ਸੂਰਤ ਕੇ ਤੋਂ ਲਿਆਉਂਦੇ ਹਰਿਆਣੇ ਚੋਂ ਲਿਆਉਂਦੇ ਹਰਿਆਣੇ ਚੋਂ, ਸੂਰਤ ਕੇ ਤੋਂ ਲਿਆਉਣੇ ਆ।
ਉਹ ਗਾਂ ਫਸਲਾਂ ਨੂੰ ਲਾਉਣ ਲਈ ਵੀ ਸਾਡਾ ਪਾਣੀ ਲਿਜਾਈ ਜਾਂਦੇ ਆ।
ਉਹ ਦਿਖਾ ਕੇ ਲਿਆਉਣੇ।
ਵਾਟਰ ਵਾਸ਼ ਤੋਂ ਪਹਿਲਾਂ ਕਰਿਆ ਇਹ ਲੈ। ਇਹ।